ਅੱਗੇ ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰੀਆਂ, ਜਾਨਵਰ ਚੈੱਕ ਕਰੋ ਵੀ। ਇਧਰ ਬਰਬਰੀ ਬੱਕਰਾ ਦੇਖੋ ਵੀ, ਸਿੰਗਾਂ ਵਾਲਾ ਬਰਬਰੀ ਤੇ ਆ ਬੱਕਰੀਆਂ ਬਰਬਰੀ। ਆ ਜਾਨਵਰ ਆਏ ਆ ਸੇਲ ਹੋਣ ਵਾਸਤੇ। ਬਰਬਰੀ, ਬੀਟਲ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ। ਅੱਗੇ ਬੀਟਲ ਆ, ਬੀਟਲ ਬੱਕਰੇ।
ਨਗੇ ਦੀ ਦੇਖੋ ਨਾ ਚਲੋ।
ਦੇਖੋ ਵੀ, ਸਾਰੇ ਤਰ੍ਹਾਂ ਦੇ ਨਗ ਆਏ ਆ। ਕੁਆਲਿਟੀ ਵਗੈਰਾ ਤੁਸੀਂ ਆਪ ਚੈੱਕ ਕਰਨੀ ਹੈ। ਦੇਖੋ ਬੱਕਰੀ ਦੀ ਹਾਈਟ, ਚਿੱਟੀਆਂ ਅੱਖਾਂ ਦੇ ਵਿੱਚ। ਕਰੋ ਚੈੱਕ, ਤਿੱਖੇ ਨੱਕ ਨਕੌੜੇ ਵਾਲੀ। ਇੱਧਰ ਵੀ ਅੱਗੇ ਪੱਠ ਬੀਟਲ, ਅੱਗੇ ਵੀ ਜਾਨਵਰ ਬਈ ਬੀਟਲ ਪੱਠਾਂ ਆ ਬੱਕਰਾ। ਅੱਗੇ ਇੱਧਰ ਜਾਨਵਰ ਬੀਟਲ ਬੱਕਰੀਆਂ ਚੰਗੇ ਦੁੱਧ ਵਾਲੀਆਂ ਦੇਖੋ। ਸਾਰੇ ਨਗ ਸੇਲ ਹੋਣ ਵਾਸਤੇ ਆਏ ਆ। ਅੱਜ ਵੀ ਸੂਰੇਵਾਲਾ ਜਿਹੜਾ ਮੇਲਾ ਚੱਲੀ ਜਾਂਦਾ ਬੱਕਰੀਆਂ, ਉਹਦਾ ਕਰਕੇ ਮੰਡੀ ਥੋੜੀ ਘੱਟ ਭਰੀ ਆ। ਤੇ ਜਾਨਵਰ ਵੀ ਦੇਖ ਲਓ ਵੀ, ਦੇਖੋ ਵੀ ਬੱਕਰੀਆਂ, ਇਹ ਸੂਈ ਬੱਕਰੀ ਆ। ਅੱਗੇ ਇੱਧਰ ਵੀ ਇਹ ਜਾਨਵਰ ਆਈ ਜਾਂਦੇ ਆ। ਬਾਕੀ ਨਾਲ ਉਧਰਲੇ ਪਾਸੇ ਮੇਲਾ ਚੱਲੀ ਜਾਂਦਾ ਬੱਕਰੀਆਂ ਦਾ। ਅੱਗੇ ਇੱਧਰ ਇੱਕ ਬੱਕਰੀ ਖੜੀ ਆ, ਤੁਹਾਨੂੰ ਦਿਖਾਉਂਦੇ ਆਪਾਂ। ਬਰਬਰੀ ਕ੍ਰਾਸ ਬੱਕਰਾ। ਅੱਗੇ ਆ ਬਰਬਰੀ ਬੱਕਰੀਆਂ, ਇਹ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ। ਦੇਖੋ।
ਅਗਲਾ ਵੀ 2 ਰੁਪਏ ਕਮਾਈ ਭਾਲਦਾ।
ਤੇ ਹਰ ਐਤਵਾਰ ਨੂੰ ਮੰਡੀ ਲੱਗਦੀ ਹੈ ਬਈ। ਤੇ ਅੱਜ ਇਧਰਲੇ ਪਾਸੇ ਬੱਕਰੀਆਂ ਜਿਹੜਾ ਸ਼ੋਅ ਮੁਕਾਬਲੇ ਚੱਲੀ ਜਾਂਦੇ ਆ। ਬੀਟਲ ਬਰਬਰੀ ਬੱਕਰੀਆਂ ਸ਼ੋਅ ਮੁਕਾਬਲੇ ਹੋਏ ਸੀ ਪਿੰਡ ਸੂਰੇਵਾਲਾ ਤੇ ਉਹ ਚੱਲੀ ਜਾਂਦੇ ਇੱਧਰ। ਤੇ ਨਾਲ ਇਧਰਲੇ ਪਾਸੇ ਜਿਹੜੀ ਮੰਡੀ ਬੱਕਰੀਆਂ ਦੀ ਲੱਗੀ ਆ। ਤੇ ਇਸ ਕਰਕੇ ਮੰਡੀ ਦੇ ਜਾਨਵਰ ਵੀ ਥੋੜੇ ਘੱਟ ਆਏ ਆ, ਕਿਉਂਕਿ ਜਾਨਵਰ ਇੱਧਰ ਮੇਲੇ 'ਚ ਪਾਏ ਹੋਏ ਆ ਕੁਛ ਕੁ, ਤਾਂ ਕਰਕੇ ਵੀ ਅੱਜ ਘੱਟ ਆ। ਪਰ ਵੈਸੇ ਫੇਰ ਵੀ ਮੰਡੀ ਜਿਹੜੇ ਜਾਨਵਰ ਆ ਬਹੁਤ ਆਏ ਆ, ਤੁਸੀਂ ਚੈੱਕ ਕਰ ਲਓ। ਮੰਡੀ ਭਰੀ ਵਧੀਆ। ਤੇ ਚੰਗੇ ਚੰਗੇ ਨਗ ਆਏ ਆ, ਮੁਰਗੇ ਮੁਰਗੀਆਂ ਬਰਬਰੀ ਦੇਖੋ ਵੀ। ਕਰੋ ਚੈੱਕ। ਦੇਖੋ ਵੀ। ਦੇਖੋ ਵੀ ਅੱਗੇ ਆ ਬੀਟਲ ਬੱਕਰੀਆਂ ਸੌਦਾ ਹੋਈ ਜਾਂਦਾ। ਦੇਖੋ ਵੀ ਧੱਕਮ ਧੱਕੀ ਵਾਲਾ ਸੌਦਾ ਆ। ਬੀਟਲਾਂ ਬੱਕਰੀਆਂ ਦੋਨੇ। ਦੇਖੋ ਵੀ ਸੌਦਾ ਹੁੰਦਾ, ਐ ਸੌਦੇ ਹੁੰਦੇ ਆ ਮੰਡੀ 'ਚ, ਦੇਖੋ। ਤੇ ਸੌਦੇ ਹੁੰਦੇ ਆ ਮੰਡੀ ਦੇ ਵਿੱਚ, ਦੇਖੋ ਵੀ। ਧੱਕਾ ਵੀ ਹੋ ਜਾਂਦਾ ਕਦੇ ਕਦੇ। ਲੈ ਕੇ ਜਾਣਗੇ ਅੱਜ, ਦੇਖੋ।
ਦੇਖੋ ਜੀ।
ਲਿਖਾਈ ਕਰਾ ਦੂਗਾ।
ਲੈ ਵੀ ਸੌਦਾ ਹੋ ਗਿਆ ਉਹਨਾਂ ਦਾ।
ਸਤਿ ਸ੍ਰੀ ਅਕਾਲ ਜੀ।
ਸਹੀ ਆ। ਇਹ ਆ ਜੀ ਮੰਡੀ ਸੂਰੇਵਾਲਾ। ਦੇਖੋ ਵੀ ਇਹ ਸੌਦੇ ਹੁੰਦੇ ਆ ਮੰਡੀ ਤੇ ਬਹੁਤ, ਜਾਨਵਰ ਵੇਚਣੇ ਖਰੀਦਣੇ ਮੰਡੀ ਤੇ ਆ ਸਕਦੇ ਹੋ। ਦੇਖੋ ਬਰਬਰੀ ਚੰਗੇ ਜਾਨਵਰ ਆਉਂਦੇ ਮੰਡੀ ਤੇ। ਇੱਧਰ ਤੇ ਮੰਡੀ ਦੇਖ ਹੀ ਸਕਦੇ, ਬਹੁਤ ਜ਼ਿਆਦਾ ਮੰਡੀ ਭਰਦੀ ਹੈ ਤੇ ਹਜੇ ਵੀ ਸੌਦਾ ਅੜਿਆ ਖੜਾ ਬਈ। ਦੇਖੋ ਜੀ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਇਦਾਂ ਹੀ ਆਪਾਂ ਤੁਹਾਨੂੰ ਮੰਡੀਆਂ ਦਿਖਾਉਂਦੇ ਰਿਹਾ ਕਰਾਂਗੇ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਵੀਡੀਓ ਦੇਖਦੇ ਆ ਜਾਂ ਵੀਡੀਓ ਕਿਵੇਂ ਲੱਗਦੀਆਂ, ਫੇਰ ਹੀ ਆਪਾਂ ਤੁਹਾਨੂੰ ਜਿਹੜੀਆਂ ਮੰਡੀਆਂ ਦਿਖਾਇਆ ਕਰਾਂਗੇ। ਤੇ ਕਮੈਂਟ ਵਗੈਰਾ ਵਧੀਆ ਆਉਣਗੇ ਤਾਂ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ, ਧੰਨਵਾਦ ਜੀ।